ਪੰਜ ਪੰਜ ਪੜ ਜਿਹੜੇ ਮੁਲਾਕਮ ਨੇ ਉਹਨਾਂ ਦਾ ਡੀਏ ਬਹੁਤ ਵੱਡਾ ਬਜਨ ਲੱਗ ਰਿਹਾ ਸਰਕਾਰਾਂ ਨੂੰ ਇਸ ਤਰ੍ਹਾਂ ਕੇਸਾਂ ਨੂੰ ਸੰਜੀਦਗੀ ਨਾਲ ਸੋਚਦੇ ਹੋਏ ਸਾਨੂੰ ਫੈਸਲੇ ਲੈਣੇ ਚਾਹੀਦੇ ਨੇ ਹੌਨ ਵਾਲੇ ਸਭੇ ਦੇ ਵਿੱਚ ਮੀਟਿੰਗ ਸਾਨੂੰ ਵਾਹਿਦ ਤਰੀਕ ਦੀ ਕਰ ਲੈਣੀ ਚਾਹੀਦੀ ਹੈ ਔਰ ਪਰ ਅਨਾਉਂਸਮੈਂਟ ਜਿਹੜੀ ਹੈਗੀ ਹੈ 23 ਤਰੀਕ ਦੀ ਕਿੱਥੇ ਜਿਹੜੇ ਸਾਡੇ ਬਲਾਟਨ ਦੇ ਆ ਸੋਨੇ ਪੁੱਤ ਨੇ ਜਿੰਨਾਂ ਦਾ ਸੋਸ਼ਲ ਪੰਜਾਬ ਦੀ ਸਰਕਾਰ ਤਿੰਨ ਸਾਲ ਥੋੜੀ ਸਰਕਾਰਾਂ ਦੇ ਕੇ ਕਰ ਰਹੀ ਹੈ ਐਸਟੀ 311 ਵਾਈਪੀਓ ਵੀ ਦਾ ਰੈਟਰ ਹੈ ਸੈਂਟਰ ਦਾ ਪੇਗਮਿਸਰ ਲਾਗੂ ਕਰਦਾ ਮਲਾਦ ਪੰਜਾਬ ਦੇ ਨੇ ਇਹ ਵੀ ਲੋਕਾਂ ਦੇ ਵਿੱਚ ਸਾਨੂੰ ਲੈ ਕੇ ਜਾਣਾ ਚਾਹੀਦਾ ਹੈ ਰੈਟਰ ਪੰਜਾਬ ਦੀ ਸਰਕਾਰ ਵੀ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਕਮਿਊਨਿਟੀਓਨਰ ਨੀਤੀਆਂ ਦੇ ਆਧਾਰ ਤੇ ਪੂਰੀ ਤਰ੍ਹਾਂ ਚੱਲ ਰਹੀ ਹੈ ਪੁਰਾਣੀ ਪੈਨਸ਼ਨ ਚਕੀਰ ਐਵੇਂ ਨਹੀਂ ਲਾਗੂ ਕਰ ਰਹੀ ਪੂਰੀ ਤਰ੍ਹਾਂ ਦਬਾਅ ਹੈ ਕਿ ਲਾਗੂ ਨਹੀਂ ਕਰਨੀ ਕੱਚੇ ਮਜ਼ਦੂਰਾਂ ਨੂੰ ਪੱਕੇ ਕਰਨ ਦੀ ਜਿਹੜੀ ਨੀਤੀ ਸਤਾਰ ਨੇ ਜਾਰੀ ਕੀਤੀ ਹੈ ਉਹ ਨਾਗੜੀ ਨੀਤੀ ਐ ਉਹ ਵੀ ਇਹਦਾ ਕੋਈ ਇਰਾਦਾ ਨਹੀਂ ਹੈਗਾ ਵੀ ਪੱਕੇ ਤੋਂ ਤੱਕ ਉਹ ਪਾਇਦਾ ਨੀਤੀ ਲਾਗੂ ਕਰ ਲਈਏ ਇੱਥੇ ਹੀ ਰਸ ਨੇ ਪਰ ਪਿਛਲੇ ਦਿਨੀ ਤੁਸੀਂ ਹਵਾਲਾ ਪੜ੍ਹਿਆ ਹੋਗਾ 50 ਦੇ ਅੱਠ ਕਾਰਜ ਦੇ ਸਾਡੇ ਦੋਸਤੋਂ ਕੋਡੇ ਦੇਖਤੇ ਕੋ ਨੂੰ ਪੂਰੀ ਤਰ੍ਹਾਂ ਲਾਗੂ ਕਰਵਾਉ ਨੂੰ ਸਰਕਾਰ ਬਣ ਰਹੀ ਹੈ ਇਹ ਵੀ ਉੱਪਰੋਂ ਤੋਂ ਪੀਓ ਲਈ ਦਵਾ ਹੈ ਸਰਕਾਰ ਤੇ ਇਹ ਵੀ ਸਾਡੇ ਸਮੇਂ ਦਾ ਹਿੱਸਾ ਬਣਦਾ ਚਾਹੀਦਾ ਔਰ ਜਿੱਥੇ ਅਸੀਂ ਮਲਾਕਾਂ ਨੇ ਫੋਟੋ ਜਿਮਨੀ ਚੋੜਾ ਦੇ ਜੇ ਲੋਕਾਂ ਦੇ ਵਿੱਚ ਜਾਣੋ ਕਿ ਅਸੀਂ ਕਿਹੜੇ ਮਸਲੇ ਲੈ ਕੇ ਜਾ ਰਹੇ ਹਾਂ ਅਸੀਂ ਮਹਿੰਗਾਈ ਦਾ ਮਸਲਾ ਮਜ਼ਦਰਾ ਤੇ ਪੈਨਸ਼ਨਰ ਤੇ ਆਮ ਲੋਕਾਂ ਦਾ ਹੱਕ ਹੈ ਸਾਡੂੰ ਮਹਿੰਗਾਈ ਦੇ ਮੁੱਦੇ ਤੇ ਗੱਲ ਕਰਨੀ ਚਾਹੀਦੀ ਹੈ ਇਸੇ ਤਰ੍ਹਾਂ ਹੀ ਕੱਚੇ ਮਜ਼ਦਰਾ ਜਿਹੜੇ ਉਹ ਸਾਡੇ ਧੀਆ ਪੁੱਤ ਨੇ ਸਾਡੇ ਇੱਥੇ ਲੋਕ ਪਿੰਡਾਂ 'ਚ ਬੈਠੇ ਆ ਸਹਾਰਾ 'ਚ ਬੈਠੇ ਆ ਉਹਨਾਂ ਦੇ ਧੀ ਪੁੱਤਲੇ ਅਸੀਂ ਉਹਨਾਂ ਨੂੰ ਪੱਕਿਆ ਕਰਨ ਦੀ ਗੱਲ ਵੀ ਉਹਨਾਂ ਨੂੰ ਕਹੀਏ ਕਿ ਅਸੀਂ ਕੱਲੇ ਮਜ਼ਦਰਾ ਡੀਏਤ ਦੌਰ ਵਾਸਤੇ ਨਹੀਂ ਲੜ ਰਹੇ ਅਸੀਂ ਆ ਤੁਹਾਡੇ ਧੀਆ ਪੁੱਤਾਂ ਬਾਤ ਦੇ ਵਿੱਚ ਗੱਲ ਰਹੇ ਯਾਰ ਜਿਹੜੇ 1 ਇੱਕ 15 ਤੋਂ ਬਾਅਦ ਜਿਹੜੇ ਸਾਡੇ ਪਲਾਜ਼ਮ ਨੇ ਸਾਡੇ ਧੀਆ ਪੁੱਤ ਨੇ ਜਿੰਨਾਂ ਦਾ ਸੋਸ਼ਲ ਪੰਜਾਬ ਦੀ ਸਰਕਾਰ ਤੇ ਤਿੰਨ ਸਾਲ ਥੋੜੀ ਸਰਕਾਰਾਂ ਦੇ ਕੇ ਕਰਨੀ ਹੈ ਇਸੇ ਤਰ੍ਹਾਂ 17 ਜੁਲਾਈ 2020 ਦਾ ਲੈਟਰ ਹੈ ਸੈਂਟਰ ਦਾ ਪੇਜ ਵਿੱਚ ਲਾਗੂ ਕਰਤਾ ਮਿਲੋ ਦੋਸਤੋ ਇਹ ਸੀ ਅੱਜ ਦੀ ਵੱਡੀ ਅਪਡੇਟ ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਲੈਣਾ ਜੀ ਧੰਨਵਾਦ